ਜ਼ਿੰਦਗੀ ਵਿੱਚ ਇੱਕ ਹੀ ਨਿਯਮ ਰੱਖੋ, ਸਿੱਧਾ ਬੋਲੋ, ਸੱਚ ਬੋਲੋ ਤੇ ਮੂੰਹ 'ਤੇ ਬੋਲੋ। ਜੋ ਆਪਣੇ ਹੋਣਗੇ ਸਮਝ ਜਾਣਗੇ, ਜੋ ਦਿਖਾਵੇ ਦੇ ਹੋਣਗੇ ਦੂਰ ਚਲੇ ਜਾਣਗੇ। ਕਦਰ ਉੱਥੇ ਹੁੰਦੀ ਹੈ ਜਿੱਥੇ ਤੁਹਾਡੀ ਜ਼ਰੂਰਤ ਹੁੰਦੀ ਹੈ। ਫਾਲਤੂ ਵਿੱਚ ਕੀਤੀਆਂ ਫਿਕਰਾਂ ਅਕਸਰ ਡਰਾਮੇ ਬਣ ਜਾਂਦੇ ਹਨ। ਸਮਝਦਾਰੀ ਦੀਆਂ ਗੱਲਾਂ ਦੋ ਤਰ੍ਹਾਂ ਦੇ ਲੋਕ ਹੀ ਕਰਦੇ ਹਨ, ਇੱਕ ਤਾਂ ਜਿਨ੍ਹਾਂ ਦੀ ਉਮਰ ਜ਼ਿਆਦਾ ਹੋਵੇ ਤੇ ਦੂਜੇ ਉਹ ਜਿਨ੍ਹਾਂ ਨੇ ਛੋਟੀ ਉਮਰ ਵਿੱਚ ਹੀ ਬੁਰਾ ਵਕਤ ਦੇਖਿਆ ਹੋਵੇ। ਸੋਚ ਸਮਝ ਕੇ ਹੀ ਬੋਲੋ, ਕਿਉਂਕਿ ਮੂੰਹੋਂ ਨਿਕਲੇ ਸ਼ਬਦ ਵਾਪਸ ਨਹੀਂ ਆਉਂਦੇ। ਕਿਸੇ ਲਈ ਇਹ ਡੂੰਘਾ ਜ਼ਖ਼ਮ ਬਣ ਜਾਂਦੇ ਹਨ ਤੇ ਕਿਸੇ ਦੇ ਜ਼ਖ਼ਮ ਭਰ ਜਾਂਦੇ ਹਨ। ਭੁਲੇਖਾ ਨਾ ਖਾਓ ਕਿਸੇ ਦੀ ਸੂਰਤ ਦੇਖ ਕੇ, ਅਕਸਰ ਵਿਸ਼ਵਾਸ ਬਣਾ ਕੇ ਲੋਕ ਬਹੁਤ ਡੂੰਘੀ ਸੱਟ ਮਾਰਦੇ ਹਨ। ਜਿੱਥੇ ਸੋਚ ਨਾ ਮਿਲਦੀ ਹੋਵੇ, ਉੱਥੇ ਬਹਿਸ ਕਰਨੀ ਚੰਗੀ ਨਹੀਂ ਹੁੰਦੀ। ਜੋ ਪਰਮਾਤਮਾ 'ਤੇ ਸੱਚੇ ਦਿਲੋਂ ਭਰੋਸਾ ਕਰਦਾ ਹੈ, ਪਰਮਾਤਮਾ ਉਸ ਦੀ ਬੇੜੀ ਕਦੇ ਡੁੱਬਣ ਨਹੀਂ ਦਿੰਦਾ। ਕਿਸੇ ਨਾਲ ਚਲਾਕੀਆਂ ਕਰਨਾ ਸਮਝਦਾਰੀ ਦੀਆਂ ਨਹੀਂ, ਸਗੋਂ ਮਾੜੀ ਕਿਸਮਤ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਜ਼ਿੰਦਗੀ ਵਿੱਚ ਦੁੱਖ ਆਉਣ 'ਤੇ ਘਬਰਾਓ ਨਾ, ਦੁੱਖਾਂ ਤੋਂ ਬਾਅਦ ਸੁੱਖ ਜ਼ਰੂਰ ਮਿਲਦੇ ਹਨ, ਕਿਉਂਕਿ ਹਰ ਰਾਤ ਬਾਅਦ ਦਿਨ ਜ਼ਰੂਰ ਚੜ੍ਹਦਾ ਹੈ। ਯਾਦ ਰੱਖਣਾ, ਰੱਬ ਦੇ ਕੇ ਵੀ ਪਰਖਦਾ ਹੈ ਤੇ ਲੈ ਕੇ ਵੀ, ਇਸ ਲਈ ਹੰਕਾਰ ਨਾ ਕਰੋ ਅਤੇ ਰੱਬ 'ਤੇ ਭਰੋਸਾ ਰੱਖੋ। ਗਲਤੀ ਹੋਣਾ ਕੁਦਰਤੀ ਹੈ, ਗਲਤੀ ਮੰਨ ਲੈਣਾ ਸਿਆਣਪ ਹੈ ਤੇ ਸੁਧਾਰ ਲੈਣਾ ਤਰੱਕੀ ਹੈ। ਚੀਜ਼ਾਂ ਦੀ ਕੀਮਤ ਮਿਲਣ ਤੋਂ ਪਹਿਲਾਂ ਪਤਾ ਚੱਲਦੀ ਹੈ ਅਤੇ ਇਨਸਾਨਾਂ ਦੀ ਕੀਮਤ ਗੁਆਚ ਜਾਣ ਤੋਂ ਬਾਅਦ ਪਤਾ ਚੱਲਦੀ ਹੈ, ਇਸ ਲਈ ਰਿਸ਼ਤਿਆਂ ਦੀ ਕਦਰ ਕਰਿਆ ਕਰੋ। ਸਬਰ ਕਰਕੇ ਇਨਸਾਨ ਥੱਕ ਜ਼ਰੂਰ ਜਾਂਦਾ ਹੈ, ਪਰ ਪਰਮਾਤਮਾ ਜਦੋਂ ਸਬਰ ਦਾ ਫਲ ਦਿੰਦਾ ਹੈ ਤਾਂ ਥਕਾਵਟ ਤੋਂ ਕਿਤੇ ਜ਼ਿਆਦਾ ਸਕੂਨ ਮਿਲਦਾ ਹੈ। ਇੱਕ ਵਧੀਆ ਇਨਸਾਨ ਆਪਣੀ ਜ਼ੁਬਾਨ ਤੋਂ ਹੀ ਪਹਿਚਾਣਿਆ ਜਾਂਦਾ ਹੈ, ਨਹੀਂ ਤਾਂ ਵਧੀਆ ਗੱਲਾਂ ਕੰਧਾਂ 'ਤੇ ਵੀ ਲਿਖੀਆਂ ਹੁੰਦੀਆਂ ਹਨ। ਜਿਵੇਂ ਕਿ ਫਸਲ ਰੰਗ ਬਦਲਣ 'ਤੇ ਵੱਢ ਦਿੱਤੀ ਜਾਂਦੀ ਹੈ, ਉਸੇ ਤਰ੍ਹਾਂ ਜੇਕਰ ਲੋਕ ਰੰਗ ਬਦਲਣ ਤਾਂ ਛੱਡ ਦਿਓ, ਜ਼ਿੰਦਗੀ ਬਿਹਤਰ ਬਣ ਜਾਵੇਗੀ। ਦੁੱਖ ਬੋਲ ਕੇ ਦੱਸਿਆ ਜਾਵੇ ਤਾਂ ਛੋਟਾ ਲੱਗਦਾ ਹੈ, ਪਰ ਸਹਿਣ ਵਾਲਾ ਹੀ ਜਾਣਦਾ ਹੈ ਕਿ ਉਸ 'ਤੇ ਕੀ ਬੀਤਦੀ ਹੈ। ਜ਼ਿੰਦਗੀ ਵਿੱਚ ਕਦੇ ਵੀ ਆਪਣੇ ਹੁਨਰ ਦਾ ਹੰਕਾਰ ਨਾ ਕਰੋ, ਕਿਉਂਕਿ ਪੱਥਰ ਜਦੋਂ ਵੀ ਪਾਣੀ ਵਿੱਚ ਡਿੱਗਦਾ ਹੈ, ਆਪਣੇ ਭਾਰ ਨਾਲ ਹੀ ਡੁੱਬ ਜਾਂਦਾ ਹੈ।